ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਿੰਦ ਦਾ ਸ਼ਹਿਨਸ਼ਾਹ ਬਹਾਦਰ ਸ਼ਾਹ ਆਪਣੇ ਸ਼ਾਹੀ ਜਲੌ ਦੇ ਲਾਮ ਲਸ਼ਕਰ ਨਾਲ ਦੱਖਣ ਵੱਲੋਂ ਚੱਲਿਆ ਹੋਇਆ ਸੀ। ਆਪਣੇ ਭਰਾ ਕਾਮ ਬਖ਼ਸ਼ ਦੀ ਬਗਾਵਤ ਦਬਾ ਕੇ ਉਸ ਨੂੰ ਸਦਾ ਲਈ ਆਪਣੇ ਰਸਤੇ ਵਿੱਚੋਂ ਹਟਾ ਦਿੱਤਾ ਸੀ। ਸਿਪਾਹੀ ਜਿੱਤ ਦੀ ਖੁਸ਼ੀ ਵਿੱਚ ਯਾ ਅਲੀ ਅਤੇ ਅੱਲਾਹੂ ਅਕਬਰ ਦੇ ਨਾਅਰੇ ਮਾਰਦੇ ਆ ਰਹੇ ਸਨ। ਪਰ ਬਾਦਸ਼ਾਹ ਦੁਖੀ ਅਤੇ ਪਰੇਸ਼ਾਨ ਜਾਪਦਾ ਸੀ। ਉਸ ਦੇ ਅਤੇ ਉਸ ਦੇ ਸੈਨਾਪਤੀਆਂ ਨੇ ਅਜੇ ਆਪਣੇ ਜ਼ਿਰਾਹ ਬਖ਼ਤਰ ਸਹੀ ਢੰਗ ਨਾਲ ਉਤਾਰੇ ਨਹੀਂ ਸਨ। ਅਜੇ ਰਾਹਾਂ ਦੀ ਗਰਦ ਨਾਲ ਉਹਨਾਂ ਦੇ ਚਿਹਰੇ ਬਦਰੂਪ ਹੋਏ ਪਏ ਸਨ। ਪੰਜਾਬ ਵੱਲੋਂ ਮਿਲਦੀਆਂ ਸੂਹੀਆਂ ਖ਼ਬਰਾਂ ਨੇ ਜਿੱਤ ਦੀਆਂ ਖੁਸ਼ੀਆਂ ਚਿੰਤਾ ਅਤੇ ਗ਼ਮ ਵਿੱਚ ਬਦਲ ਦਿੱਤੀਆਂ। ਬਾਦਸ਼ਾਹ ਦੇ ਦਿਨ ਦਾ ਚੈਨ ਅਤੇ ਰਾਤਾਂ ਦੀ ਨੀਂਦ ਉੱਡ ਗਈ। ਆਪਣੇ ਸ਼ਾਹੀ ਖ਼ੈਮੇ ਵਿੱਚ ਬੈਠਾ ਉਹ ਪੰਜਾਬ ਅੰਦਰਲੀਆਂ ਘਟਨਾਵਾਂ ਨੂੰ ਸੁਣ-ਸੁਣ ਬੁਖਲਾਇਆ ਹੋਇਆ ਸੀ। ਉਸ ਦੇ ਤੇਵਰ ਚੜ੍ਹੇ ਹੋਏ ਸਨ। ਉਸ ਨੂੰ ਖ਼ਬਰਾਂ ਉੱਪਰ ਯਕੀਨ ਨਹੀਂ ਸੀ ਆ ਰਿਹਾ। ਇਹਨਾਂ ਨਾਨਕ ਪੂਜਾਂ ਦੀ ਇੰਨੀ ਹਮਾਕਤ! ਬਾਦਸ਼ਾਹ ਦੇ ਵਜ਼ੀਰ ਮੁਨੀਅਮ ਖਾਨ ਨੇ ਇਹਨਾਂ ਖ਼ਬਰਾਂ ਨੂੰ ਘਟਾ ਕੇ ਦੱਸਣ ਅਤੇ ਇਹਨਾਂ ਉੱਪਰ ਪਰਦਾ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਸੀ, ਪਰ ਬਾਦਸ਼ਾਹ ਨੇ ਕੁਝ ਅਜਿਹੇ ਚਾਪਲੂਸ ਜਾਸੂਸ ਵੀ ਪਾਲੇ ਹੋਏ ਸਨ, ਜਿਹੜੇ ਖ਼ਬਰਾਂ ਬਰਸਾਤਾਂ ਵਜ਼ੀਰ ਨਾ ਹੋ ਕੇ ਸਿੱਧੀਆਂ ਬਾਦਸ਼ਾਹ ਤੱਕ ਪੁੱਜਦੀਆਂ ਕਰਦੇ ਸਨ। ਹੁਣ ਬਾਦਸ਼ਾਹ ਵਜ਼ੀਰ ਮੁਨੀਅਮ ਖਾਨ ਅਤੇ ਆਪਣੇ ਸੈਨਾਪਤੀਆਂ ਤੋਂ ਇਹਨਾਂ ਖ਼ਬਰਾਂ ਦੀ ਪੁਸ਼ਟੀ ਚਾਹੁੰਦਾ ਸੀ। ਉਸ ਨੇ ਸਭਨਾਂ ਵੱਲ ਤਿੱਖੀਆਂ ਨਜ਼ਰਾਂ ਨਾਲ ਤੱਕਦਿਆਂ ਪੁੱਛਿਆ, "ਕਾਫ਼ਰਾਂ ਨੇ ਸਢੌਰਾ ਖ਼ਾਕ ਵਿੱਚ ਮਿਲਾ ਦਿੱਤਾ, ਸਹੀ ਜਾਂ ਗ਼ਲਤ?" "ਸਹੀ ਹੈ ਹਜ਼ੂਰ," ਮੁਨੀਅਮ ਖਾਨ ਨੇ ਅੱਖਾਂ ਨੀਵੀਆਂ ਕਰਦਿਆਂ ਢਿੱਲੀ ਜਿਹੀ ਆਵਾਜ਼ ਵਿੱਚ ਕਿਹਾ। "ਸਢੌਰੇ ਦੇ ਨਵਾਬ ਔਰ ਸੈਯਦ ਜਿੰਦਾ ਜਲਾ ਦਿੱਤਾ ਹੈ, ਸਹੀ ਜਾਂ ਗ਼ਲਤ?" "ਗ਼ਲਤ ਨਹੀਂ ਹੈ ਜਹਾਂਪਨਾਹ," ਇੱਕ ਸੈਨਾਪਤੀ ਬੋਲਿਆ। "ਨਾਨਕ ਪੂਜਾਂ ਨੇ ਦਿੱਲੀ ਵੱਲ ਆਉਂਦਿਆਂ ਸ਼ਾਹੀ ਖ਼ਜ਼ਾਨਾ ਲੁੱਟਿਆ, ਸਰਹਿੰਦ ਸ਼ਹਿਰ, ਸ਼ਾਹੀ ਮਹਿਲ, ਦੁਰਗ, ਹਵੇਲੀਆਂ ਖ਼ਾਕ ਕਰ ਦਿੱਤੀਆਂ। ਵਜ਼ੀਰ ਖਾਨ ਉਸ ਦਾ ਖ਼ੈਰਖ਼ਾਹ ਸੁੱਚਾ ਨੰਦ ਕੋਈ ਵੀ ਨਹੀਂ ਛੱਡਿਆ ਕਾਫ਼ਰਾਂ ਨੇ। ਇਹ ਵੀ ਸਹੀ ਹੈ ਨਾ?" ਬਾਦਸ਼ਾਹ ਦੀਆਂ ਅੱਖਾਂ ਕ੍ਰੋਧ ਅਤੇ ਨਮੋਸ਼ੀ ਨਾਲ ਬਲ ਉੱਠੀਆਂ। ਕੋਈ ਕੁਝ ਨਹੀਂ ਬੋਲਿਆ। ਸਭਨਾਂ ਨੇ ਨੀਵੀਂ ਪਾ ਲਈ। ਬਾਦਸ਼ਾਹ ਨੇ ਤਕੀਏ ਹੇਠੋਂ ਇੱਕ ਸਿੱਕਾ ਕੱਢ ਕੇ ਮੁਨੀਅਮ ਖਾਨ ਵੱਲ ਸੁੱਟਦਿਆਂ ਕਿਹਾ, "ਆਹ ਤਾਂ ਜਾਅਲੀ ਨਹੀਂ ਹੈ ਨਾ?" ਮੁਨੀਅਮ ਖਾਨ ਨੇ ਸਿੱਕਾ ਉਠਾ ਕੇ ਉਲਟ-ਪੁਲਟ ਕਰਕੇ ਵੇਖਿਆ। "ਸ਼ੁੱਧ ਸੋਨੇ ਦਾ ਹੈ ਨਾ?" ਬਾਦਸ਼ਾਹ ਨੇ ਵਿਅੰਗ ਨਾਲ ਪੁੱਛਿਆ। ਮੁਨੀਅਮ ਖਾਨ ਕੁਝ ਨਹੀਂ ਬੋਲਿਆ। "ਕੀ ਲਿਖਿਆ ਹੈ ਉੱਪਰ?" ਮੁਨੀਅਮ ਖਾਨ ਪੜ੍ਹਨ ਲੱਗਾ। "ਸਿੱਕਾ ਜ਼ਦ ਬਰ ਹੋਰ ਦੋ ਆਲਮ ਤੇਗ ਨਾਨਕ ਵਾਹਿਬ ਅਸਤ, ਫ਼ਤਿਹ ਗੋਬਿੰਦ ਸਿੰਘ ਸ਼ਾਹੇ ਸ਼ਾਹਾਨ ਫ਼ਜ਼ਲ ਸੱਚਾ ਸਾਹਿਬ ਅਸਤ।" "ਦੂਸਰਾ ਪਾਸਾ ਪੜ੍ਹੋ," ਬਾਦਸ਼ਾਹ ਨੇ ਫਿਰ ਹੁਕਮ ਦਿੱਤਾ। ਮੁਨੀਅਮ ਖਾਨ ਦੀ ਆਵਾਜ਼ ਸੁਣੀ, "ਜ਼ਰਬ ਬ ਅਮਨ ਕਹਿਰ ਮੁਸੱਵਰਤ ਸ਼ਹਿਰ ਜ਼ੀਨਤ ਤਖ਼ਤ ਮੁਬਾਰਕ ਬਖ਼ਤ।" ਇਹ ਹੈ ਉਸ ਕਾਫ਼ਰ ਗੁਰੂ ਬੰਦਾ, ਜੋ ਵੀ ਹੈ ਉਸ ਦੇ ਮਨਸੂਬੇ। ਬਹਾਦਰ ਸ਼ਾਹ ਕਹਿਰ ਭਰੀਆਂ ਨਜ਼ਰਾਂ ਨਾਲ ਉਹਨਾਂ ਵੱਲ ਝਾਕਿਆ।
ਸੈਨਾਪਤੀਆਂ ਅਤੇ ਵਜ਼ੀਰ ਨੂੰ ਨੀਵੀਆਂ ਪਾਈ ਚੁੱਪ ਬੈਠੇ ਵੇਖ ਕੇ ਬਹਾਦਰ ਸ਼ਾਹ ਕ੍ਰੋਧ ਅਤੇ ਗੁੱਸੇ ਨਾਲ ਹੋਰ ਤਪ ਗਿਆ। ਮਲੇਰਕੋਟਲਾ, ਰਾਏਕੋਟ, ਕੁੜਾਣੀ, ਇਹ ਕਾਫਰ ਜਿੱਧਰ ਵੀ ਜਾਂਦੇ ਨੇ, ਸਾਡੇ ਸਿਪਾਹੀ, ਸਾਡੇ ਫੌਜਦਾਰ, ਸਾਡੇ ਸਿਪਾਹ ਸਲਾਰ ਕਰਦੇ ਕੀ ਨੇ? ਅੱਜ ਨਾਨਕ ਪੂਜਾ ਦਾ ਸਤਲੁਜ ਤੱਕ ਕਬਜ਼ਾ ਏ। ਇੱਧਰ ਜਮਨਾ ਪਾਰ ਤੱਕ ਆ ਗਏ ਨੇ। ਸਹਾਰਨਪੁਰ ਉਹਨਾਂ ਦੇ ਕਬਜ਼ੇ ਹੇਠ ਹੈ। ਉਸ ਦਾ ਨਾਮ ਤੱਕ ਤਬਦੀਲ ਕਰ ਦਿੱਤਾ ਹੈ। ਹੁਣ ਉਹ ਭਾਗਸਰ ਹੈ। ਸਾਰਾ ਸ਼ਹਿਰ ਇਹਨਾਂ ਕਾਫਰਾਂ ਨੇ ਲੁੱਟ ਲਿਆ। ਅਜੇ ਹੋਰ ਪਤਾ ਨਹੀਂ ਕੀ ਕੀ ਹੋਣਾ ਹੈ। ਇਸ ਤਰ੍ਹਾਂ ਉਹ ਦਿੱਲੀ ਉੱਪਰ ਹਮਲਾ ਕਰਨਗੇ। ਲਾਹੌਰ ਵੱਲ ਵੀ ਉਹਨਾਂ ਦੀਆਂ ਹਰਕਤਾਂ ਦੀ ਖਬਰ ਪੁੱਜੀ ਏ। ਇਹ ਸਭ ਮੁਗਲ ਹਕੂਮਤ ਦੀਆਂ ਨੀਹਾਂ ਹਿਲਾਉਣ ਦੀਆਂ ਸਾਜ਼ਿਸ਼ਾਂ ਨੇ। ਆਪ ਆਖ ਰਹੇ ਹੋ ਇਹ ਕਾਫਰ ਡਾਕੂ, ਚੋਰਾਂ, ਲੁਟੇਰਿਆਂ ਦੇ ਟੋਲੇ ਨੇ, ਇਹਨਾਂ ਤੋਂ ਕੋਈ ਖਤਰਾ ਨਹੀਂ। ਕੌਣ ਹੈ ਇਹ ਬਾਗੀ ਗੁਰੂ ਜਿਸ ਨੂੰ ਨਾਨਕ ਪੂਜ ਬੰਦਾ ਸਿੰਘ ਬਹਾਦਰ ਆਖਣ ਲੱਗੇ ਨੇ? ਆ ਪੜ੍ਹੋ। ਬਾਦਸ਼ਾਹ ਨੇ ਸੂਹੀਆਂ ਵੱਲੋਂ ਭੇਜੀ ਇੱਕ ਖਬਰ ਮੁਨੀਅਮ ਖਾਨ ਵੱਲ ਵਧਾਈ। ਮੁਨੀਅਮ ਖਾਨ ਮੂੰਹ ਵਿੱਚ ਪੜ੍ਹਨ ਲੱਗਾ ਤਾਂ ਬਾਦਸ਼ਾਹ ਨੇ ਕਿਹਾ, ਉੱਚੀ ਆਵਾਜ਼ ਵਿੱਚ ਪੜ੍ਹੋ। ਜੂਨ ਬਾਈ, ਸਤਾਰਾਂ ਸੌ ਦਸ, ਦਿਨ ਵੀਰਵਾਰ। ਗੁਰੂ ਘੋੜੇ ਉੱਪਰ ਸਵਾਰ ਹੋ ਕੇ ਜਰੀ ਦੇ ਵਸਤਰ ਪਹਿਨ ਕੇ ਇੱਕ ਹੱਥ ਵਿੱਚ ਬੰਦੂਕ ਅਤੇ ਦੂਜੇ ਹੱਥ ਵਿੱਚ ਬਰਛਾ ਫੜੀ ਸਵੇਰੇ ਸਵਖਤੇ ਹੀ ਚੱਲ ਪਿਆ ਸੀ। ਉਸਨੇ ਗੁਲਾਬ ਨਗਰ ਆਪਣਾ ਪੜਾਅ ਕੀਤਾ ਹੋਇਆ ਸੀ। ਗੁਲਾਬ ਨਗਰ ਦਾ ਨਾਮ ਪਹਿਲਾਂ ਬੂੜੀਆਂ ਸੀ। ਇਹ ਦਾਬੜ ਤੋਂ ਚਾਰ ਕੋਹ ਦੀ ਵਿੱਥ ਉੱਪਰ ਸਥਿਤ ਹੈ। ਉਸ ਨਾਲ ਇੱਕ ਹਾਥੀ ਹੈ, ਢਾਈ ਹਜ਼ਾਰ ਘੋੜੇ ਸਵਾਰ ਨੇ ਅਤੇ ਦਸ ਹਜ਼ਾਰ ਪੈਦਲ ਸਿਪਾਹੀ ਹਨ। ਇੱਕ ਖਬਰ ਹੈ ਕਿ ਸਿੱਖ ਗੜ੍ਹੀ ਜਲਾਲ ਖਾਨ ਦਾ ਘੇਰਾ ਛੱਡ ਕੇ ਦੌੜ ਗਏ ਹਨ। ਗੁਰੂ ਨੇ ਆਪਣੇ ਸਿੰਘਾਂ ਨੂੰ ਕਿਹਾ ਕਿ ਉਹ ਜਲਦੀ ਹੀ ਜਲਾਲ ਖਾਨ ਨੂੰ ਫੜ ਲੈਣਗੇ। ਖਬਰ ਪੜ੍ਹ ਕੇ ਮੁਨੀਅਮ ਖਾਨ ਨੇ ਨੀਵੀਂ ਪਾ ਲਈ। ਇਹ ਕਾਫਰ ਇੰਨੇ ਕਿਵੇਂ ਇਕੱਠੇ ਹੋ ਗਏ? ਕੌਣ ਹੈ ਇਹ ਗੁਰੂ? ਬਾਦਸ਼ਾਹ ਨੇ ਨਫ਼ਰਤ ਅਤੇ ਗੁੱਸੇ ਨਾਲ ਪੁੱਛਿਆ। ਹਜ਼ੂਰ, ਆਪ ਨੂੰ ਪਹਿਲਾਂ ਵੀ ਦੱਸਿਆ ਸੀ, ਇਹ ਬੰਦਾ ਸਿੰਘ ਮਰਾਠਾ ਇਲਾਕੇ ਵਿੱਚੋਂ ਆਇਆ ਕੋਈ ਬੈਰਾਗੀ ਸਾਧੂ ਹੈ। ਇਹਨੂੰ ਮਾਖੋਵਾਲ ਵਾਲੇ ਗੁਰੂ ਨੇ ਭੇਜਿਆ ਹੈ। ਇਹ ਜਾਦੂ ਟੋਣੇ ਜਾਣਦਾ ਏ ਤੇ ਇਸ ਦੀ ਅਗਵਾਈ ਵਿੱਚ ਲੁੱਟਾਂ ਮਾਰਾਂ ਹੁੰਦੀਆਂ ਨੇ, ਮੁਨੀਅਮ ਖਾਨ ਨੇ ਦੱਸਿਆ। ਸਿਰਫ ਲੁੱਟਾਂ ਮਾਰਾਂ? ਗੁੱਸੇ ਨਾਲ ਬਹਾਦਰ ਸ਼ਾਹ ਦੇ ਮੱਥੇ ਵਿੱਚ ਤਿਉੜੀਆਂ ਪੈ ਗਈਆਂ। ਸਢੌਰਾ ਥੇਹ ਬਣ ਬਣ ਗਿਆ। ਸਰਹਿੰਦ ਦੀ ਇੱਟ ਨਾਲ ਇੱਟ ਖੜਕ ਗਈ। ਸਹਾਰਨਪੁਰ ਦਾ ਨਾਮ ਤਬਦੀਲ ਹੋ ਗਿਆ। ਖਾਲਸਾ ਰਾਜ ਦਾ ਸਿੱਕਾ ਚਾਲੂ ਹੋ ਗਿਆ। ਜਮਨਾ ਤੋਂ ਲੈ ਕੇ ਸਤਲੁਜ ਤੱਕ ਉਹ ਕਾਫਰ ਸਿੱਧਾ ਲਗਾਨ ਵਸੂਲ ਕਰਨ ਲੱਗਾ ਹੈ। ਜਗੀਰਦਾਰੀਆਂ, ਮਨਸਬਦਾਰੀਆਂ ਖਤਮ ਕਰ ਦਿੱਤੀਆਂ। ਤੂੰ ਆਖਦਾ ਏਂ ਉਹ ਲੁੱਟਾਂ ਮਾਰਾਂ ਕਰਦੇ ਨੇ। ਲੁੱਟਾਂ ਮਾਰਾਂ ਕਰਨ ਵਾਲਿਆਂ ਦੇ ਮਨਸੂਬੇ ਐਡੇ ਵੱਡੇ ਨਹੀਂ ਹੋ ਸਕਦੇ। ਉਹ ਤਾਂ ਖਾਲਸਾ ਰਾਜ ਦੇ ਖਵਾਬ ਦੇਖਣ ਲੱਗੇ ਨੇ। ਅਸੀਂ ਜਾਣਦੇ ਹਾਂ ਗੁਰੂ ਗੋਬਿੰਦ ਸਿੰਘ ਇੱਕ ਦਰਵੇਸ਼ ਫਕੀਰ ਸੀ। ਉਸ ਨਾਲ ਅਸਾਂ ਦੇ ਤਾਲੁਕਾਤ ਵੀ ਸੁਖਾਵੇਂ ਸਨ। ਪਰ ਇਹ ਕੌਣ ਹੈ ਬੰਦਾ? ਕੋਈ ਜਿੰਨ ਭੂਤ ਹੈ, ਕੀ ਬਲਾ ਹੈ?
ਇਸ ਨੂੰ ਅਸੀਂ ਕਿਸੇ ਤਰ੍ਹਾਂ ਵੀ ਮੁਆਫ਼ ਨਹੀਂ ਕਰ ਸਕਦੇ। ਫਰਮਾਨ ਨਵੀਸ ਨੂੰ ਫੌਰਨ ਤਲਬ ਕੀਤਾ ਜਾਏ। ਅਸੀਂ ਇਸੇ ਘੜੀ ਹੁਕਮ ਜਾਰੀ ਕਰਨਾ ਚਾਹਾਂਗੇ। ਹੁਕਮ ਮਿਲਦਿਆਂ ਫਰਮਾਨ ਨਵੀਸ ਝੱਟ ਆ ਹਾਜ਼ਰ ਹੋਇਆ। ਸਾਰੇ ਹੈਰਾਨ ਸਨ, ਕੁਝ ਘਬਰਾਏ ਹੋਏ ਵੀ ਸਨ। ਬਾਦਸ਼ਾਹ ਦੇ ਚਿਹਰੇ ਉੱਪਰ ਤਣਾਅ ਸੀ, ਨਸਾਂ ਕੱਸੀਆਂ ਹੋਈਆਂ ਸਨ। ਉਸਨੇ ਆਪਣੇ ਗਾਉ ਤਕੀਏ ਹੇਠੋਂ ਕੁਝ ਦਰਖੁਆਸਤਾਂ ਕੱਢੀਆਂ ਤੇ ਵਜ਼ੀਰ ਮੁਨੀਅਮ ਖਾਨ ਵੱਲ ਵਗਾ ਕੇ ਸੁੱਟਦਿਆਂ ਕਿਹਾ, ਇਹਨਾਂ ਨੂੰ ਪੜ੍ਹ। ਮੁਨੀਅਮ ਖਾਨ ਪੜ੍ਹਦਾ ਵੀ ਗਿਆ, ਹੈਰਾਨ ਵੀ ਹੁੰਦਾ ਗਿਆ। ਇਹ ਅਰਜ਼ੀਆਂ ਸਿੱਧੀਆਂ ਬਾਦਸ਼ਾਹ ਤੱਕ ਕਿਵੇਂ ਪੁੱਜ ਗਈਆਂ? ਦਿੱਲੀ ਦਾ ਆਸਫ ਦੌਲਾ, ਦੀਵਾਨ ਤਾਜਦੀਨ, ਦੀਵਾਨ ਹਾਫਿਜ਼ ਖਾਨ, ਕੋਤਵਾਲ ਹਸਨ ਰਜ਼ਾ ਸਭ ਨੇ ਸਰਹਿੰਦ, ਸਢੌਰਾ, ਸੋਨੀਪਤ, ਬਨੂੜ ਦੀਆਂ ਘਟਨਾਵਾਂ ਦੇ ਵੇਰਵੇ ਦਿੱਤੇ ਸਨ ਤੇ ਫੌਰਨ ਕਾਰਵਾਈ ਕਰਨ ਦੀ ਅਰਜ਼ ਕੀਤੀ ਹੋਈ ਸੀ। ਸਢੌਰੇ ਤੇ ਬਚ ਗਏ ਕੁਝ ਪੀਰਜ਼ਾਦਿਆਂ ਨੇ ਵੀ ਬਾਦਸ਼ਾਹ ਪਾਸ ਮਦਦ ਲਈ ਫਰਿਆਦ ਕੀਤੀ ਸੀ। ਬਾਦਸ਼ਾਹ ਲਗਾਤਾਰ ਮੁਨੀਅਮ ਖਾਨ ਵੱਲ ਤੱਕ ਰਿਹਾ ਸੀ। ਮੁਨੀਅਮ ਖਾਨ ਦਰਖੁਆਸਤਾਂ ਪੜ੍ਹ ਕੇ ਸੋਚੀਂ ਪੈ ਗਿਆ ਤਾਂ ਬਾਦਸ਼ਾਹ ਨੇ ਹੁਕਮ ਦੇਣ ਵਾਂਗ ਕਿਹਾ, ਅਸੀਂ ਹੁਣ ਇਸ ਮੁਕਾਮ ਤੋਂ ਸਿੱਧਾ ਸੋਨੀਪਤ ਸਢੌਰੇ ਵੱਲ ਕੂਚ ਕਰਾਂਗੇ। ਹਜ਼ੂਰ, ਇੱਕ ਸੈਨਾਪਤੀ ਬੋਲਿਆ, ਆਪ ਜੋਖਮ ਨਾ ਉਠਾਓ, ਦਿੱਲੀ ਪਹੁੰਚ ਕੇ ਆਰਾਮ ਕਰੋ, ਇਸ ਮੁਹਿੰਮ ਨੂੰ ਅਸੀਂ ਅੰਜਾਮ ਦਿਆਂਗੇ। ਇਹ ਬੰਦਾ, ਬੰਦਾ ਸਿੰਘ ਜਾਂ ਬਹਾਦਰ ਜੋ ਵੀ ਹੈ, ਇਸ ਨੂੰ ਜਿੰਦਾ ਜਾਂ ਮੁਰਦਾ ਹਜ਼ੂਰ ਦੇ ਸਾਹਮਣੇ ਪੇਸ਼ ਕਰਾਂਗੇ। ਹੁਣ ਨਹੀਂ, ਹੁਣ ਅਸੀਂ ਖੁਦ ਇਸ ਦੈਂਤ ਨੂੰ ਸਜ਼ਾ ਦਿਆਂਗੇ। ਉਸ ਨੇ ਇੰਨੇ ਜ਼ੁਲਮ ਕੀਤੇ ਹਨ, ਔਰਤਾਂ, ਬੱਚੇ, ਮਾਸੂਮ, ਬੇਕਸੂਰੇ, ਕਿਸੇ ਨੂੰ ਨਹੀਂ ਖਿਮਾ ਕੀਤਾ। ਉਸ ਅੱਖੜ ਜਿੰਨ ਦੇ ਸਾਹਮਣੇ ਜੋ ਆਇਆ ਕਤਲ ਕਰ ਦਿੱਤਾ। ਇੰਨਾ ਜ਼ੁਲਮ ਕਹਿਰ, ਵਜ਼ੀਰ ਖਾਂ ਨੂੰ ਇੰਨੇ ਤਸੀਹੇ ਦਿੱਤੇ, ਉਸ ਦੀ ਲਾਸ਼ ਦੇ ਟੁਕੜੇ-ਟੁਕੜੇ ਕਰ ਸੁੱਟੇ। ਸਾਡੇ ਬਹਾਦਰ ਔਰ ਸਭ ਤੋਂ ਕਾਬਲ ਹਾਕਮ ਨੂੰ ਵੀ ਗੋਰ ਵੀ ਨਸੀਬ ਨਹੀਂ ਹੋਈ। ਐਸੇ ਜਾਨਵਰ ਨੂੰ ਅਸੀਂ ਖੁਦ ਟੱਕਰਾਂਗੇ। ਬਹਾਦਰ ਸ਼ਾਹ ਦਾ ਬੁੱਢਾ ਸਰੀਰ ਜੋਸ਼ ਵਿੱਚ ਕੰਬਣ ਲੱਗਾ। ਜਹਾਂਪਨਾਹ, ਇਸ ਤਰ੍ਹਾਂ ਫੌਜ ਵਿੱਚ ਬੇਯਕੀਨੀ ਦਾ ਡਰ ਫੈਲ ਸਕਦਾ ਹੈ। ਮੁਗਲ ਸਲਤਨਤ ਦੇ ਸ਼ਹਿਨਸ਼ਾਹ ਲਈ ਇਹ ਫ਼ਖਰ ਵਾਲੀ ਗੱਲ ਨਹੀਂ ਹੋਵੇਗੀ। ਸੈਨਾਪਤੀ ਫੌਜਦਾਰ ਸੋਚਣਗੇ, ਜਹਾਂਪਨਾਹ ਨੂੰ ਉਹਨਾਂ ਉੱਪਰ ਭਰੋਸਾ ਨਹੀਂ ਹੈ। ਆਪ ਦਿੱਲੀ ਪਹੁੰਚੋ, ਆਰਾਮ ਫਰਮਾਓ, ਸਾਨੂੰ ਇੱਕ ਮੌਕਾ ਦਿਓ, ਅਸੀਂ ਇਸ ਬੰਦੇ ਨੂੰ ਪਕੜ ਕੇ ਹਜ਼ੂਰ ਦੇ ਹਵਾਲੇ ਕਰਾਂਗੇ। ਇਸ ਕਾਫਰ ਦੈਂਤ ਨੂੰ ਸਜ਼ਾ ਦੇਣਾ ਇਸਲਾਮ ਦੀ ਸੇਵਾ ਹੈ। ਅਸੀਂ ਇਸ ਸੇਵਾ ਤੋਂ ਪਿੱਛੇ ਨਹੀਂ ਹਟਾਂਗੇ। ਮੁਨੀਅਮ ਖਾਨ ਦੀਆਂ ਗੱਲਾਂ ਸੁਣ ਕੇ ਬਾਦਸ਼ਾਹ ਸੋਚੀਂ ਪੈ ਗਿਆ। ਸਾਰੇ ਬਾਦਸ਼ਾਹ ਦੇ ਪ੍ਰਤੀਕਰਮ ਦੀ ਉਡੀਕ ਵਿੱਚ ਸਾਹ ਰੋਕੀ ਬੈਠੇ ਸਨ। ਬਾਦਸ਼ਾਹ ਬੋਲਿਆ, ਇੱਕ ਅਵਸਰ ਹੋਰ, ਅਗਰ ਇਸ ਵਾਰ ਇਹ ਰਾਖਸ਼ ਪਕੜਿਆ ਨਾ ਗਿਆ ਤਾਂ ਸਜ਼ਾ ਮਿਲੇਗੀ, ਅਗਰ ਕਾਬੂ ਕਰ ਲਿਆ ਤਾਂ ਰੁਤਬੇ ਔਰ ਜਗੀਰਾਂ ਬਖਸ਼ੀਆਂ ਜਾਣਗੀਆਂ। ਆਖ ਕੇ ਬਾਦਸ਼ਾਹ ਮੁਨੀਅਮ ਖਾਨ ਵੱਲ ਮੁਖਾਤਿਬ ਹੋਇਆ, ਦਿੱਲੀ ਦੇ ਹਾਕਮ ਨਿਜ਼ਾਮੁਲ ਮੁਲਕ, ਆਸਿਫ ਦੌਲਾ ਔਰ ਅਸਦ ਖਾਨ ਨੂੰ ਕਹੋ ਆਪਣੀਆਂ ਫੌਜਾਂ ਤਿਆਰ ਰੱਖੇ। ਅਵਧ ਦੇ ਸੂਬੇਦਾਰ ਖਾਨ ਦੁਰਾਨ, ਮੁਰਾਦਾਬਾਦ ਦੇ ਫੌਜਦਾਰ ਮੁਹੰਮਦ ਅਮੀਨ ਖਾਨ, ਇਲਾਹਾਬਾਦ ਦੇ ਨਿਜ਼ਾਮ ਖਾਨ ਜਾਨ ਮੁਹੰਮਦ ਨੂੰ ਲਿਖਿਆ ਜਾਏ, ਉਹ ਆਪਣੀਆਂ ਫੌਜਾਂ ਲੈ ਕੇ ਨਿਜ਼ਾਮੁਲ ਮੁਲਕ ਦੀ ਮਦਦ ਲਈ ਫੌਰਨ ਰਵਾਨਾ ਹੋਣ। ਖਾਨ ਨੂੰ ਲਿਖੋ, ਉਹ ਆਪਣੀਆਂ ਸੈਨਾਵਾਂ ਲੈ ਕੇ ਮਦਦ ਲਈ ਆਉਣ। ਗੜਵਾਲ ਔਰ ਨਾਣ ਦੇ ਰਾਜਿਆਂ ਨੂੰ ਲਿਖੋ, ਉਹ ਨਾਨਕ ਪੂਜਾ ਉੱਪਰ ਕਰੜੀ ਨਿਗਾਹ ਰੱਖਣ। ਜੇਕਰ ਬੰਦਾ ਸਿੰਘ ਉਸ ਇਲਾਕੇ ਵਿੱਚ ਗੁਜ਼ਰੇ ਤਾਂ ਗ੍ਰਿਫਤਾਰ ਕਰਕੇ ਬਾਦਸ਼ਾਹ ਹਜ਼ੂਰ ਦੇ ਪੇਸ਼ ਕੀਤਾ ਜਾਏ। ਕੁਮਾਊਂ ਦੇ ਰਾਜੇ ਨੂੰ ਮਦਦ ਲਈ ਫਰਮਾਨ ਲਿਖੋ, ਇਹ ਬੰਦਾ ਭੇਸ ਬਦਲ ਕੇ ਨਿਕਲ ਨਾ ਜਾਏ। ਇਸ ਲਈ ਹਿੰਦੂ ਮੁਲਾਜ਼ਮਾਂ ਨੂੰ ਹੁਕਮ ਹੈ, ਉਹ ਆਪਣੀਆਂ ਦਾੜ੍ਹੀਆਂ ਮੁੰਨਵਾ ਲੈਣ। ਫਰਮਾਨ ਨਵੀਸ ਦੀ ਕਲਮ ਲਗਾਤਾਰ ਚੱਲ ਰਹੀ ਸੀ। ਬਾਦਸ਼ਾਹ ਦੀ ਸ਼ਾਇਦ ਅਜੇ ਵੀ ਤਸੱਲੀ ਨਹੀਂ ਸੀ ਹੋਈ। ਉਹ ਗੁਰੂ ਦੇ ਇਸ ਬੰਦੇ ਨੂੰ ਹਰ ਪਾਸਿਓਂ ਘੇਰਨ ਦੀ ਵਿਉਂਤ ਘੜ ਰਿਹਾ ਸੀ। ਮੁਨੀਅਮ ਖਾਨ ਅਤੇ ਉਸ ਦੇ ਸਿਪਾਹ ਸਲਾਰ ਹੈਰਾਨ ਸਨ। ਇਹ ਬੰਦਾ ਸਿੰਘ ਕੀ ਸੱਚਮੁੱਚ ਹੀ ਇੰਨਾ ਖ਼ਤਰਨਾਕ ਹੈ? ਹਿੰਦ ਦੀ ਪੂਰੀ ਸੈਨਾ ਇੱਧਰ ਝੋਕੀ ਜਾ ਰਹੀ ਹੈ। ਬਾਦਸ਼ਾਹ ਫਿਰ ਬੋਲਿਆ, ਪਟੌਦੀ ਰਿਆਸਤ ਦੇ ਨਵਾਬ ਸੈਯਦ ਸੈਫ ਉਲ ਦੀਨ ਨੂੰ ਲਿਖੋ, ਦਿੱਲੀ ਔਰ ਹਰਿਆਣੇ ਦੇ ਹਿੰਦੂ ਜਾਟਾਂ ਦੇ ਆਗੂ ਚੂੜਾਮਣੀ ਨੂੰ ਲਿਖਿਆ ਜਾਏ। ਸਾਰੇ ਆਪਣੀਆਂ ਫੌਜਾਂ ਲੈ ਕਰ ਇਸ ਜਿਹਾਦ ਵਿੱਚ ਸ਼ਰੀਕ ਹੋਣ। ਇਸਲਾਮ ਖ਼ਤਰੇ ਵਿੱਚ ਹੈ। ਦਿੱਲੀ ਦੇ ਕੋਤਵਾਲ ਨੂੰ ਲਿਖੋ, ਗੁਰੂ ਪਤਨੀ ਸੁੰਦਰੀ ਦੇ ਮੁਤਬੰਨੇ ਫਰਜ਼ੰਦ ਅਜੀਤ ਸਿੰਘ ਨੂੰ ਫੌਰਨ ਹਿਰਾਸਤ ਵਿੱਚ ਲੈ ਲਿਆ ਜਾਏ। ਸਤਲੁਜ ਤੋਂ ਪਾਰ ਰਾਵੀ ਤੱਕ ਦੇ ਇਲਾਕੇ ਵਿੱਚ ਮੁਨਾਦੀ ਕਰਾ ਦਿੱਤੀ ਜਾਏ। ਤਮਾਮ ਮੁਸਲਮਾਨ ਕਾਫਰਾਂ ਦੇ ਵਿਰੁੱਧ ਜਿਹਾਦ ਲਈ ਉੱਠ ਖੜ੍ਹਨ। ਬਾਦਸ਼ਾਹ ਰੁਕ ਗਿਆ। ਸੋਚਣ ਲੱਗਾ, ਕੋਈ ਗੱਲ ਰਹਿ ਤਾਂ ਨਹੀਂ ਗਈ? ਸਾਰੇ ਚੁੱਪ ਬਾਦਸ਼ਾਹ ਦੇ ਅਗਲੇ ਹੁਕਮ ਦੀ ਉਡੀਕ ਵਿੱਚ ਸਨ। ਮੁਨੀਅਮ ਖਾਨ ਕੁਝ ਬੋਲਣ ਲੱਗਾ ਤਾਂ ਬਾਦਸ਼ਾਹ ਨੇ ਹੱਥ ਨਾਲ ਚੁੱਪ ਕਹਿਣ ਦਾ ਇਸ਼ਾਰਾ ਕੀਤਾ ਤੇ ਨਾਲ ਹੀ ਕਿਹਾ, ਸ਼ਾਹੀ ਮੋਹਰ ਹੇਠ ਫਰਮਾਨ ਤਿਆਰ ਕਰਕੇ ਫੌਰਨ ਹਰਕਾਰੇ ਰਵਾਨਾ ਕਰ ਦਿੱਤੇ ਜਾਣ। ਮੁਨੀਅਮ ਖਾਨ ਇਸ਼ਾਰੇ ਦਾ ਮਤਲਬ ਸਮਝਦਾ ਸੀ। ਉਸਨੇ ਅੱਖਾਂ ਨਾਲ ਹੀ ਸੈਨਾਪਤੀਆਂ ਨੂੰ ਇਸ਼ਾਰਾ ਕੀਤਾ। ਸਾਰੇ ਉੱਠ ਖੜ੍ਹੇ ਤੇ ਬਾਦਸ਼ਾਹ ਨੂੰ ਸਲਾਮ ਕਰਕੇ ਖੈਮੇ ਵਿੱਚੋਂ ਬਾਹਰ ਆ ਗਏ। ਮੁਨੀਅਮ ਖਾਨ ਖਫ਼ਾ ਸੀ। ਉਹ ਨਹੀਂ ਸੀ ਚਾਹੁੰਦਾ ਇੰਨੀ ਵੱਡੀ ਤਿਆਰੀ ਨਾਲ ਕਾਫਰਾਂ ਦੇ ਟੋਲਿਆਂ ਉੱਪਰ ਹਮਲਾ ਕੀਤਾ ਜਾਏ। ਉਹ ਸੋਚਦਾ ਸੀ, ਇਹ ਤਾਂ ਕੀਟ ਪਤੰਗਿਆਂ ਨੂੰ ਮਾਰਨ ਲਈ ਹਾਥੀ ਭੇਜਣ ਵਾਲੀ ਗੱਲ ਹੈ। ਬਾਦਸ਼ਾਹ ਦੇ ਤੇਵਰ ਵੇਖ ਕੇ ਉਹ ਕੁਝ ਨਹੀਂ ਕਹਿ ਸਕਿਆ। ਅੰਦਰੇ ਅੰਦਰੇ ਉਹ ਖਿਝ ਰਿਹਾ ਸੀ। ਉਹ ਆਪਣੀ ਹਤਕ ਵੀ ਮਹਿਸੂਸ ਕਰ ਰਿਹਾ ਸੀ। ਇਹੀ ਹਾਲ ਸੈਨਾਪਤੀਆਂ ਦਾ ਸੀ। ਦੱਖਣ ਵੱਲੋਂ ਉਹ ਆਪਣੀ ਮੁਹਿੰਮ ਵਿੱਚ ਫ਼ਤਿਹ ਹਾਸਲ ਕਰਕੇ ਮੁੜੇ ਸਨ। ਉਹਨਾਂ ਨੂੰ ਬਾਦਸ਼ਾਹ ਵੱਲੋਂ ਤੋਹਫ਼ੇ ਅਤੇ ਰੁਤਬੇ ਮਿਲਣ ਦੀ ਆਸ ਸੀ, ਪਰ ਹੁਣ ਉਹ ਮਹਿਸੂਸ ਕਰਨ ਲੱਗੇ, ਸ਼ਹਿਨਸ਼ਾਹ ਨੇ ਅਲੱਗ-ਅਲੱਗ ਕਸਬਿਆਂ ਅਤੇ ਸੂਬਿਆਂ ਵੱਲ ਫੌਜੀ ਇਮਦਾਦ ਲਈ ਫਰਮਾਨ ਭੇਜ ਕੇ ਉਹਨਾਂ ਦੀ ਬਹਾਦਰੀ ਅਤੇ ਯੁੱਧ ਲੜਨ ਦੀ ਤਾਕਤ ਦੀ ਤੋਹੀਨ ਕੀਤੀ ਹੈ। ਜਦ ਮੁਨੀਅਮ ਖਾਨ ਆਪਣੇ ਤੰਬੂ ਵਿੱਚ ਆਇਆ ਤਾਂ ਉਸ ਦੇ ਮਿਲਣ ਲਈ ਦਿੱਲੀ ਤੋਂ ਆਇਆ ਇੱਕ ਹਰਕਾਰਾ ਉਡੀਕ ਰਿਹਾ ਸੀ। ਉਸਨੇ ਸਲਾਮ ਕਰਦਿਆਂ ਵਜ਼ੀਰ ਨੂੰ ਵਾਕਿਆ ਨਵੀਸ ਦਾ ਪੱਤਰ ਪੇਸ਼ ਕੀਤਾ ਤੇ ਲਿਖਿਆ ਸੀ, ਤੇਈ ਜੁਲਾਈ ਸਤਾਰਾਂ ਸੌ ਦਸ, ਦਿਨ ਐਤਵਾਰ। ਬਾਗੀ ਗੁਰੂ ਨੇ ਜਲਾਲ ਖਾਂ ਨੂੰ ਕਿਲ੍ਹੇ ਵਿੱਚੋਂ ਖਦੇੜਨ ਲਈ ਆਪਣੀਆਂ ਫੌਜਾਂ ਭੇਜੀਆਂ ਹਨ। ਦੋਵਾਂ ਵਿਚਕਾਰ ਝੜਪਾਂ ਹੋਈਆਂ ਹਨ। ਜਲਾਲ ਖਾਂ ਦਾ ਪੁੱਤਰ ਅਤੇ ਕੁਝ ਰਿਸ਼ਤੇਦਾਰ ਸਿੱਖਾਂ ਨਾਲ ਲੜਦੇ ਮਾਰੇ ਗਏ ਹਨ।
ਜਲਾਲ ਖਾਨ ਕਿਲ੍ਹੇ ਦੇ ਅੰਦਰ ਹੈ। ਕੁਝ ਲੋਕ ਕਹਿ ਰਹੇ ਹਨ ਜਲਾਲ ਖਾਨ ਵੀ ਮਾਰਿਆ ਗਿਆ ਹੈ, ਕੁਝ ਕਹਿ ਰਹੇ ਹਨ ਉਹ ਦੌੜ ਗਿਆ ਹੈ। ਖੋਜ ਪੜਤਾਲ ਕਰਕੇ ਸਹੀ ਘਟਨਾ ਦਾ ਪਤਾ ਲੱਗੇਗਾ। ਖ਼ਬਰ ਪੜ੍ਹਦਿਆਂ ਮੁਨੀਅਮ ਖਾਨ ਪਸੀਨੇ ਨਾਲ ਭਿੱਜ ਗਿਆ। ਉਸਨੇ ਸੋਚਿਆ, ਬਾਦਸ਼ਾਹ ਕਿਸੇ ਹੱਦ ਤੱਕ ਸਹੀ ਹੈ, ਇਹਨਾਂ ਕਾਫਰਾਂ ਨੂੰ ਕਰੜੇ ਹੱਥੀਂ ਲੈਣਾ ਪਏਗਾ। ਉਸਨੇ ਆਪਣੇ ਪਹਿਰੇਦਾਰਾਂ ਨੂੰ ਕਿਹਾ, ਸੈਨਾਪਤੀਆਂ ਨੂੰ ਕਹਿ ਫੌਰਨ ਆ ਕੇ ਮੁਲਾਕਾਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸੀ ਸਾਡੀ ਅੱਜ ਦੀ ਜੀਵਨ ਸਾਖੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਬਾਰੇ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।